ਵਾਹਿਗੁਰੂ ਸਾਹਿਬ ਜੀਓ। ਮਨ ਪਰਤੀਤ ਨ ਆਈਆ, ਸਹਿਜ ਨ ਲੱਗੋ ਭਾਉ। ਸ਼ਬਦੈ ਸਾਦ ਨ ਪਾਇਓ, ਮਨ ਹਠ ਕਿਆ ਗੁਣ ਗਾਏ। ਨਾਨਕ ਆਇਆ ਸੋ ਪਰਵਾਨ ਹੈ, ਜੇ ਗੁਰਮੁਖ ਸੱਚ ਸਮਾਏ। ਮਹੱਲਾ ਤੀਜਾ। ਆਪਣਾ ਆਪ ਨਾ ਪਛਾਣੇ ਮੂੜਾ, ਅਵਰਾ ਆਖ ਦੁਖਾਏ। ਮੁੰਡੈ ਦੀ ਖਸਲਤ ਨ ਗਈ ਆਇੰਦੈ, ਵਿਛੜ ਚੋਟਾਂ ਖਾਏ। ਸਤਿਗੁਰ ਕੈ ਭੈ ਭੰਨ ਨ ਘੜਿਓ, ਰਹੈ ਅੰਕ ਸਮਾਏ। ਅਨਦਿਨ ਸਹਿਸਾ ਕਦੇ ਨ ਚੂਕੈ, ਬਿਨ ਸ਼ਬਦੈ ਦੁਖ ਪਾਏ। ਕਾਮ ਕ੍ਰੋਧ ਲੋਭ ਅੰਤਰ ਸਬਲਾ, ਨਿਤ ਧੰਦਾ ਕਰਤ ਵਿਹਾਏ। ਚਰਨ ਕਰ ਦੇਖਤ ਸੁਣ ਥਕੈ, ਦੇ ਮੁਕੈ ਨੇੜੇ ਆਏ। ਸੱਚਾ ਨਾਮ ਲਗੋ ਮੀਠਾ, ਜਿਤ ਨਾਮ ਨਵ ਨਿਧ ਪਾਏ। ਜੀਵਤ ਮਰੈ ਮਰੈ ਫੁਨ ਜੀਵੈ, ਤਾਂ ਮੁਖ ਅੰਤਰ ਪਾਏ। ਧੁਰ ਕਰਮ ਨ ਪਾਇਓ ਪਰਾਈ, ਵਿਣ ਕਰਮੈ ਕਿਆ ਪਾਏ। ਗੁਰ ਕਾ ਸ਼ਬਦ ਸਮਾਲ ਤੂੜੈ, ਗਤ ਮਤ ਸ਼ਬਦੇ ਪਾਏ। ਨਾਨਕ ਸਤਿਗੁਰ ਤਦ ਹੀ ਪਾਏ, ਜਾਂ ਵਿੱਚੋਂ ਆਪ ਗਵਾਏ। ਪੌੜੀ। ਜਿਸ ਦੇ ਚਿਤ ਵਸਿਆ ਮੇਰਾ ਸੁਆਮੀ, ਤਿਸ ਨੂੰ ਕਿਉ ਅੰਦੇਸਾ ਕਿਸੇ ਗੱਲੇ ਦਾ ਲੋੜੀਐ। ਹਰ ਸੁਖ ਦਾਤਾ ਸਭਨਾ ਗੱਲਾਂ ਕਾ, ਤਿਸਨੋ ਧਿਆਇੰਦਿਆਂ ਕਿਵ ਨਿਮਖ ਘੜੀ ਮੋਹ ਮੋੜੀਐ। ਜਿਨ ਹਰ ਧਿਆਇਆ ਤਿਸਨੋ ਸਰਬ ਕਲਿਆਣ ਹੋਏ। ਨਿਤ ਸੰਤ ਜਨਾ ਕੀ ਸੰਗਤ ਜਾਏ ਬਹੀਐ ਮੋਹ ਜੋੜੀਐ। ਸਭ ਦੁੱਖ ਭੁੱਖ ਰੋਗ ਗਏ ਹਰ ਸੇਵਕ ਕੇ, ਸਭ ਜਨ ਕੈ ਬੰਧਨ ਤੋੜੀਐ। ਹਰ ਕਿਰਪਾ ਤੇ ਹੋਆ ਹਰ ਭਗਤ, ਹਰ ਭਗਤ ਜਨਾ ਕੈ ਮੋਹ ਡਿਠੈ ਜਗਤ ਤਰਿਆ ਸਭ ਲੋੜੀਐ। ਡੰਡੌਤ ਬੰਦਨ ਅਨਕ ਵਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਸ਼ਬਦ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਮੁਬਾਰਕ ਗੋਦ ਅੰਦਰ ਜੁੜ ਬੈਠੇ ਗੁਰੂ ਸਵਾਰੀ ਸਾਧ ਸੰਗਤ ਜੀਓ, ਵਡਭਾਗੇ ਹਾਂ, ਵੱਡੇ ਭਾਗ ਨੇ। ਸ਼ਾਮ ਦਾ ਵੇਲਾ ਗੁਰੂ ਦੀ ਗੋਦ ਵਿੱਚ ਬੈਠ ਕੇ ਆਪਾਂ ਸਾਰੇ ਜਣੇ ਪਾਤਸ਼ਾਹ ਦੀ ਪਾਵਨ ਹਜ਼ੂਰੀ ਅੰਦਰ ਜੁੜ ਬੈਠ ਕੇ ਬਤੀਤ ਕਰ ਰਹੇ ਹਾਂ। ਆਪ ਜੀ ਨੇ ਜੋ ਸ਼ਬਦ ਸਰਵਣ ਕੀਤਾ ਹੈ, ਸ਼ਬਦ ਪੰਜ ਸੌ ਪੰਜਾਹ ਅੰਗ ਤੇ ਸੁਭਾਇਮਾਨ ਹੈ। ਵਿਚਾਰਾਂ ਦੀ ਰਮਤਾ ਤੋਂ ਪਹਿਲਾਂ ਗੁਰ ਫਤਿਹ ਪ੍ਰਵਾਨ ਕਰਿਓ। ਸਰਬੱਤ ਮਾਈ ਭਾਈ ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਆਪਾਂ ਕਥਾ ਆਰੰਭ ਕੀਤੀ ਸੀ ਤਾਂ ਮੈਂ ਦਾਸ ਨੇ ਆਪ ਜੀ ਨਾਲ ਸ਼ਬਦ, ਸ਼ਲੋਕ ਤੇ ਵਾਰਾਂ ਦਾ ਜੋ ਸਿਧਾਂਤ ਹੈ ਸਮਝਣ ਵਾਸਤੇ ਉਹ ਆਪ ਜੀ ਨਾਲ ਸਾਂਝਾ ਕੀਤਾ ਸੀ ਕਿ ਜਦੋਂ ਆਪਾਂ ਸ਼ਬਦ ਪੜ੍ਹਦੇ ਹਾਂ, ਸ਼ਬਦ ਵਿੱਚ ਰਹਾਉ ਵਾਲੀ ਪੰਕਤੀ ਆਉਂਦੀ ਹੈ। ਜਦੋਂ ਆਪਾਂ ਵਾਰਾਂ ਜਾਂ ਸ਼ਲੋਕ ਪੜ੍ਹਦੇ ਹਾਂ, ਉਹਦੇ ਵਿੱਚ ਪੌੜੀ ਆਉਂਦੀ ਹੈ ਔਰ ਜਿਹੜੀ ਪੌੜੀ ਹੈ ਉਹ ਪੂਰੇ ਸ਼ਬਦ ਦਾ ਕੇਂਦਰੀ ਭਾਵ ਹੈ।
ਆਪਾਂ ਸ਼ਲੋਕ ਪੜ੍ਹਿਆ ਹੈ ਔਰ ਨਾਲ ਪੌੜੀ ਵੀ ਪੜ੍ਹੀ ਹੈ। ਪਾਤਸ਼ਾਹ ਜੀ, ਪਹਿਲਾਂ ਆਪਾਂ ਪੌੜੀ ਦੀ ਵਿਚਾਰ ਕਰਾਂਗੇ ਤਾਂ ਜੋ ਆਪਾਂ ਨੂੰ ਸਾਰੇ ਸ਼ਬਦ ਦੀ ਵਿਚਾਰ ਸਮਝ ਲੱਗ ਸਕੇ। ਗੁਰਮੁਖ ਪਿਆਰਿਓ, ਵੱਡੇ ਭਾਗ ਨੇ ਜਿਹੜੇ ਗੁਰਮੁਖ ਪਿਆਰੇ ਸਤਿਗੁਰਾਂ ਦੀ ਬਾਣੀ ਸਮਝਣ ਦੇ ਯਤਨਸ਼ੀਲ ਹੋਏ ਨੇ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਕਿ ਸੁਣਨਾ ਬਹੁਤ ਔਖਾ ਹੈ ਤੇ ਸੁਣਾਉਣਾ ਉਹ ਤੋਂ ਵੀ ਔਖਾ। ਪਾਤਸ਼ਾਹ ਜੀ ਬਾਣੀ ਅੰਦਰ ਫਰਮਾਨ ਕਰਦੇ ਹਨ, ਆਖਣ ਔਖਾ ਸਾਚਾ ਨਾਉ। ਉਸ ਮਾਲਕ ਦਾ ਨਾਮ ਜਪਣਾ ਤੇ ਜਪਾਉਣਾ ਤੇ ਸੁਣਨਾ, ਜਿੱਥੇ ਤੁਸੀਂ ਬੈਠੇ ਹੋ, ਅਜੇ ਸੁਣਾਉਣ ਵਾਲੇ ਦਾ ਵੀ ਹੋ ਸਕਦਾ ਤੇ ਸੁਣਨ ਵਾਲਾ ਤੇ ਗੁਰਮੁਖ ਪਿਆਰਿਓ ਵੱਡੇ ਭਾਗਾਂ ਦੀ ਨਿਸ਼ਾਨੀ ਤੋਂ ਬਗੈਰ ਜਿੱਥੇ ਤੁਸੀਂ ਬੈਠੇ ਹੋ ਬਹਿ ਨਹੀਂ ਸਕਦੇ, ਵੱਡੇ ਭਾਗ ਨੇ। ਮੇਰੇ ਪਾਤਸ਼ਾਹ ਜੀ ਕੀ ਫਰਮਾਨ ਕਰਦੇ ਨੇ, ਕਿਉਂਕਿ ਹੁਣੇ ਆਪਾਂ ਸ਼ਬਦ ਪੜ੍ਹਿਆ ਤੇ ਤੁਸੀਂ ਸੁਣਿਆ, ਤੇ ਜੇ ਆਪਾਂ ਇਹਦੀ ਵਿਚਾਰ ਨਾ ਕਰੀਏ ਤੇ ਕੁਝ ਸਮਝ ਨਹੀਂ ਲੱਗਣੀ, ਕੁਝ ਨਹੀਂ ਪਤਾ ਲੱਗਣਾ, ਜਿੰਨੀ ਵਾਰੀ ਮਰਜ਼ੀ ਪੜ੍ਹੀ ਜਾਈਏ। ਕਿਉਂਕਿ ਅੱਜ ਤੱਕ ਆਪਣੇ ਅੰਦਰ ਇਹੀ ਘਾਟ ਰਹੀ ਹੈ ਤਕਰੀਬਨ ਸਿੱਖ ਧਰਮ ਦੇ ਅੰਦਰ ਆਪਣੇ ਸਾਰਿਆਂ ਦੇ ਉਹਦੇ ਵਿੱਚ ਆਪਾਂ ਵੀ ਸਾਰੇ ਜਣੇ ਆ ਜਾਂਦੇ ਆ ਕਿ ਗੁਰਬਾਣੀ ਨੂੰ, ਗੁਰੂ ਸ਼ਬਦ ਨੂੰ ਸਮਝਣ ਦਾ ਯਤਨ ਨਹੀਂ ਕੀਤਾ। ਪੜ੍ਹਿਆ ਬਹੁਤ, ਖੰਡ ਪਾਠ, ਸਹਿਜ ਪਾਠ, ਕੋਤਰੀਆਂ ਲੜੀਆਂ ਚੱਲੀਆਂ, ਹਜ਼ਾਰ ਹਜ਼ਾਰ ਪਾਠ ਇਕੱਠਾ ਰੱਖਿਆ ਜਾਂਦਾ, ਔਰ ਜਿੱਥੇ ਕੋਤਰ ਸੌ ਪਾਠ ਰੱਖ ਕੇ ਭੋਗ ਪਾਏ ਜਾਂਦੇ ਨੇ ਕੋਤਰੀਆਂ, ਪਰ ਉਹਦੇ ਉਹਦਾ ਲਾਹਾ ਕੀ ਮਿਲਿਆ ਸਿੱਖ ਧਰਮ, ਸਿੱਖ ਨੌਜਵਾਨ ਸਾਡੇ ਬੱਚਿਆਂ ਨੂੰ, ਸਾਡੀ ਪੀੜ੍ਹੀ ਨੂੰ, ਉਹਨਾਂ ਨੂੰ ਫਾਇਦਾ ਕੀ ਹੋਇਆ? ਕਿਉਂਕਿ ਹੁਣ ਦੇਖਦੇ ਆਪਾਂ ਵੀ ਨੌਜਵਾਨ ਤੇ ਪਤਿਤ ਹੋਏ ਨੇ, ਕਿੰਨੇ ਸਿੱਖ ਧਰਮ ਦੇ ਵਿੱਚ ਨੌਜਵਾਨ ਪਤਿਤ ਹੋ ਗਏ, ਕੇਸ ਕਤਲ ਕਰਵਾਤੇ, ਗੁਰਬਾਣੀ ਤੋਂ, ਗੁਰੂ ਤੋਂ, ਗੁਰੂ ਘਰ ਚੋਂ ਦੂਰ ਹੋ ਗਏ। ਲਾਹਾ ਤੇ ਕੋਈ ਨਾ ਨਾ ਮਿਲਿਆ। ਪਾਠ ਭਾਵੇਂ ਕੋਤਰੀਆਂ ਕਰਵਾ ਲਈਆਂ, ਹਜ਼ਾਰਾਂ ਲੱਖਾਂ ਪਾਠ ਹੋ ਗਏ, ਪਰ ਫਾਇਦਾ ਤੇ ਕੋਈ ਨਾ ਹੋਇਆ। ਆਊਟਪੁੱਟ ਕੀ ਮਿਲਿਆ? ਕੁਛ ਵੀ ਨਹੀਂ। ਕੁਝ ਪ੍ਰਾਪਤੀ ਕੀ ਹੋਈ? ਕੁਝ ਵੀ ਨਹੀਂ।
ਇਸ ਕਰਕੇ ਗੁਰਬਾਣੀ ਨੂੰ ਸਮਝਣਾ ਬਹੁਤ ਜ਼ਰੂਰੀ ਸੀ। ਤੇ ਮੇਰੇ ਪਾਤਸ਼ਾਹ ਜੀ, ਆਓ ਆਪਾਂ ਪਾਤਸ਼ਾਹ ਦੀ ਬਾਣੀ ਨੂੰ ਅੱਜ ਦਾ ਜੋ ਸ਼ਬਦ ਨੂੰ ਸਮਝਣ ਦਾ ਯਤਨ ਕਰੀਏ। ਜਿਸ ਦੇ ਚਿੱਤ ਵਸਿਆ ਮੇਰਾ ਸੁਆਮੀ, ਜਿਸ ਦੇ ਚਿੱਤ ਵਸਿਆ ਮੇਰਾ ਸੁਆਮੀ। ਚਿੱਤ ਆਪਾਂ ਸਮਝਦੇ ਹਾਂ, ਚਿੱਤ, ਚਿੱਤ ਮੀਨਜ਼ ਮਨ, ਹਿਰਦਾ, ਦਿਲ, ਦਿਮਾਗ, ਇਹ ਇੱਕ ਹੀ ਚੀਜ਼ਾਂ ਦੇ ਗੁਰਮੁਖ ਪਿਆਰਿਓ ਨਾਮ ਵੱਖਰੇ ਵੱਖਰੇ ਨੇ। ਇਹਨੂੰ ਕਈ ਵਾਰੀ ਆਪਾਂ ਚਿੱਤ, ਮਨ, ਹਿਰਦਾ, ਦਿਮਾਗ, ਦਿਲ, ਗੱਲ ਦਿਲ 'ਚ ਵਸ ਗਈ, ਗੱਲ ਮਨ 'ਚ ਵਸ ਗਈ, ਗੱਲ ਹਿਰਦੇ 'ਚ ਵਸ ਗਈ, ਗੱਲ ਚਿੱਤ ਵਿੱਚ ਵਸ ਗਈ, ਗੱਲ ਦਿਮਾਗ 'ਚ ਵਸ ਗਈ। ਮਤਲਬ ਨਾਮ ਵੱਖਰੇ ਵੱਖਰੇ ਨੇ ਪਰ ਗੱਲ ਇੱਕੋ ਹੀ ਹੈ। ਹੁਣ ਅਸਲ ਦੇ ਵਿੱਚ ਆਪਾਂ ਕਹਿ ਦਿੰਦੇ ਆ ਵੀ ਦਿਮਾਗ, ਦਿਲ ਵਿੱਚ ਗੱਲ ਵਸ ਗਈ, ਤੇ ਦਿਲ ਜਿਹੜਾ ਜੇ ਸਾਇੰਸ ਮੁਤਾਬਕ ਸੋਚੀਏ ਤਾਂ ਦਿਲ ਦਾ ਕੰਮ ਕੀ ਹੈ? ਸਰੀਰ ਨੂੰ ਖੂਨ ਦੇਣਾ, ਖੂਨ ਬਣਾਉਣਾ ਤੇ ਖੂਨ ਦੇਣਾ। ਅਸਲ ਦੇ ਵਿੱਚ ਸਭ ਕੁਝ ਵਸਦਾ ਕਿੱਥੇ ਹੈ? ਦਿਮਾਗ ਵਿੱਚ, ਸੁਰਤ ਵਿੱਚ। ਦਿਮਾਗ ਹੀ ਹੈ ਬੰਦੇ ਦਾ ਜਿਹਦੇ ਵਿੱਚ ਸਭ ਕੁਝ ਫੀਡ ਹੁੰਦਾ, ਸਾਰੀ ਸੋਚ, ਸਿਸਟਮ, ਸੈਂਸਰ ਸਭ ਕੁਝ ਇੱਥੇ ਹੀ ਹੈ। ਜਿਸ ਦੇ ਚਿੱਤ ਵਸਿਆ, ਚਿੱਤ ਵਿੱਚ ਵਸ ਗਿਆ ਕੌਣ? ਮੇਰਾ ਸੁਆਮੀ। ਫਿਰ ਪਾਤਸ਼ਾਹ ਕਹਿੰਦੇ, ਤਿਸ ਨੂੰ ਕਿਉ ਅੰਦੇਸਾ ਕਿਸੈ ਗੱਲਾਂ ਦਾ ਲੋੜੀਐ, ਹਰ ਸੁਖ ਦਾਤਾ ਸਭਨਾ ਗੱਲਾਂ ਕਾ। ਹਰ ਸੁਖ ਦਾਤਾ, ਸਭ ਸੁੱਖ ਦੇਣ ਵਾਲਾ, ਸੁਖ ਦਾਤਾ, ਸੁਖ ਪਲੱਸ ਦਾਤਾ, ਦਾਤਾਂ ਦੇਣ ਵਾਲਾ। ਕਿਹੜੀਆਂ ਦਾਤਾਂ? ਸੁੱਖਾਂ ਦੀਆਂ ਦਾਤਾਂ। ਆਖੋ ਸਤਨਾਮ। ਸੁਖ ਦਾਤਾ ਕੌਣ? ਹਰ ਸੁਖ ਦਾਤਾ, ਹਰੀ ਪਰਮੇਸ਼ਰ। ਹਰ ਸੁਖ ਦਾਤਾ ਸਭਨਾ ਗੱਲਾਂ ਕਾ, ਤਿਸ ਨੂੰ ਧਿਆਇੰਦਿਆਂ। ਜੇਕਰ ਉਹ ਪਰਮੇਸ਼ਰ ਸੁੱਖਾਂ ਦਾ ਦਾਤਾ, ਸਾਰੇ ਸੁੱਖ ਦੇਣ ਵਾਲਾ ਉਹ ਮਾਲਕ ਹੈ, ਫਿਰ ਉਹਨੂੰ ਧਿਆਉਂਦਿਆਂ ਨਿਮਖ ਘੜੀ ਮੋਹ ਮੋੜੀਐ। ਨਿਮਖ ਨਿਮਖ ਮਾਤਰ ਸਮਾਂ, ਨਿਮਖ ਸਮਾਂ ਕਿੰਨਾ ਕੁ ਹੁੰਦਾ ਗੁਰਮੁਖ ਪਿਆਰਿਓ? ਅੱਖ ਝਮਕਣ ਜਿੰਨਾ ਸਮਾਂ, ਜਿਹੜੀ ਆਪਾਂ ਅੱਖ ਝਮਕਦੇ ਆ ਨਾ, ਇਹਨੂੰ ਕਹਿੰਦੇ ਨਿਮਖ ਮਾਤਰ ਸਮਾਂ। ਕਹਿੰਦੇ ਫਿਰ ਜਿਹੜਾ ਮਾਲਕ ਸੁੱਖ ਦੇਣ ਵਾਲਾ, ਸੁੱਖਾਂ ਦਾ ਦਾਤਾ, ਉਸ ਮਾਲਕ ਨੂੰ ਇੱਕ ਨਿਮਖ ਮਾਤਰ ਵੀ ਕਿਉਂ ਵਿਸਾਰੀਏ, ਕਿਉਂ ਭੁਲਾਈਏ, ਉਹਦੇ ਤੋਂ ਮੂੰਹ ਕਾਹਤੋਂ ਮੋੜੀਏ? ਜਿਹੜਾ ਮਾਲਕ ਸੁੱਖ ਦੇਣ ਵਾਲਾ। ਦੁਬਾਰਾ ਸੁਣਿਓ, ਹਰ ਸੁਖ ਦਾਤਾ ਸਭਨਾ ਗੱਲਾਂ ਕਾ, ਤਿਸ ਨੂੰ ਧਿਆਇੰਦਿਆਂ, ਉਹਨੂੰ ਧਿਆਉਂਦਿਆਂ, ਕਿਵ ਨਿਮਖ ਘੜੀ ਮੂੰਹ ਮੋੜੀਐ, ਇੱਕ ਨਿਮਖ ਮਾਤਰ ਵੀ ਉਹਦੇ ਤੋਂ ਮੂੰਹ ਨਾ ਮੋੜੀਏ। ਭਾਵ ਉਹਨੂੰ ਹਰ ਵਕਤ ਯਾਦ ਰੱਖੀਏ। ਆਖੋ ਸਤਨਾਮ। ਕਿਵੇਂ ਰੱਖਣਾ ਫਿਰ? ਸਭ ਦੁੱਖ ਭੁੱਖ ਰੋਗ ਗਏ। ਜਦੋਂ ਫਿਰ ਸੁੱਖ ਦਾਤੇ ਮਾਲਕ ਨੂੰ ਚਿੱਤ ਵਿੱਚ ਵਸਾ ਲਵਾਂਗੇ, ਉਹਦੇ ਨਾਲ ਮੂੰਹ ਜੋੜ ਲਵਾਂਗੇ, ਉਹਦੇ ਵੱਲੇ ਮੁਖ ਕਰ ਲਵਾਂਗੇ, ਤੇ ਗੁਰਮੁਖ ਪਿਆਰਿਓ, ਪਾਤਸ਼ਾਹ ਕਹਿੰਦੇ ਫਿਰ ਸਭ ਸੁੱਖ ਦੁੱਖ ਸਾਰੇ ਗੁਰਮੁਖ ਪਿਆਰਿਓ ਜ਼ਿੰਦਗੀ ਦੇ ਵਿੱਚੋਂ ਦੁੱਖ ਦੂਰ ਹੋ ਜਾਣਗੇ। ਆਖੋ ਸਤਨਾਮ। ਕੱਲੇ ਦੁੱਖ ਹੀ ਨਹੀਂ, ਸੁਣਿਓ, ਸਭ ਦੁੱਖ ਭੁੱਖ, ਕੱਲਾ ਦੁੱਖ ਹੀ ਨਹੀਂ ਹੁੰਦਾ ਗੁਰਮੁਖ ਪਿਆਰਿਓ, ਇੱਕ ਭੁੱਖ ਵੀ ਹੁੰਦੀ ਹੈ। ਭੁੱਖ ਵੀ, ਬੰਦੇ ਕੋਲੇ ਧਨ ਦੌਲਤ ਜਿੰਨੀ ਮਰਜ਼ੀ ਹੋਵੇ, ਪਰ ਉਹਦੀ ਭੁੱਖ ਨਹੀਂ ਕਈ ਵਾਰੀ ਜਾਂਦੀ। ਆਖੋ ਸਤਨਾਮ। ਕਈ ਵਾਰੀ ਉਹਦੀ ਭੁੱਖ ਨਹੀਂ ਜਾਂਦੀ। ਧਨ ਦੌਲਤ ਜਿੰਨੀ ਮਰਜ਼ੀ ਹੋਵੇ, ਭਾਵੇਂ ਅਕਾਊਂਟ ਬੈਲੈਂਸ ਫੁੱਲ ਹੋਣ, ਚੱਲਦੇ ਨਾ ਹੋਣ, ਪੈਸਾ ਜਿੰਨਾ ਮਰਜ਼ੀ, ਘਰ, ਕੋਠੀਆਂ, ਜ਼ਮੀਨ, ਪਰ ਮਨ ਕਈ ਵਾਰੀ ਨਹੀਂ ਰੱਜਦਾ। ਤੇ ਕੁਝ ਰੱਬ ਦੇ ਪਿਆਰੇ ਇਦਾਂ ਦੇ ਵੀ ਹੁੰਦੇ ਨੇ ਜਿਨ੍ਹਾਂ ਦਾ ਟਾਈਮ ਦੀ ਟਾਈਮ ਰੋਜ਼ ਦੀ ਰੋਜ਼ ਹੀ ਟਾਈਮ ਪਾਸ ਹੁੰਦਾ, ਪਰ ਅੰਦਰੋਂ ਰੱਜੇ ਹੁੰਦੇ ਆ, ਸੰਤੁਸ਼ਟ ਹੁੰਦੇ ਆ, ਸੰਤੋਖ ਹੁੰਦਾ। ਇਦਾਂ ਦੇ ਵੀ ਹੁੰਦੇ ਨੇ ਰੱਬ ਦੇ ਪਿਆਰੇ। ਤੇ ਪਾਤਸ਼ਾਹ ਕਹਿੰਦੇ ਨੇ ਜਿਨ ਜਿਹੜਾ ਦੇ ਚਿੱਤ ਵਿੱਚ ਮਾਲਕ ਵਸ ਗਿਆ, ਜਿਨ੍ਹਾਂ ਨੇ ਗੁਰੂ ਦੀ ਸੰਗਤ ਕਰ ਲਈ, ਜਿਹੜੇ ਗੁਰੂ ਨਾਲ ਜੁੜ ਗਏ, ਗੁਰਮੁਖ ਪਿਆਰਿਓ, ਉਹਨਾਂ ਦੇ ਜੀਵਨ ਵਿੱਚੋਂ ਸਭ ਦੁੱਖ ਭੁੱਖ ਰੋਗ ਗਏ। ਇਹ ਵੀ ਰੋਗ ਆ, ਭੁੱਖ ਵੀ ਰੋਗ ਹੀ ਆ ਗੁਰਮੁਖ ਪਿਆਰਿਓ, ਇਹ ਵੱਡਾ ਰੋਗ ਆ।
ਬੰਦੇ ਦੀ ਭੁੱਖ ਨਾ ਦੂਰ ਹੋਣੀ, ਰੱਜ ਰੱਜੇ ਨਾ ਬੰਦਾ, ਲਾਲਚ ਦੀ ਵੱਧਦਾ ਹੀ ਜਾਵੇ ਲਾਲਚ, ਰੋਗ ਹੀ ਆ। ਰੋਗ ਸਰੀਰ ਨੂੰ ਤੰਗ ਕਰਦਾ, ਸਿਹਤ ਨੂੰ ਤੰਗ ਕਰਦਾ, ਸਰੀਰ ਨੂੰ ਤੰਗ ਕਰਦਾ। ਭੁੱਖ ਰੋਗ ਜਿਹੜੀ ਹੈ ਇਹ ਵੀ ਤੰਗ ਕਰਦੀ ਹੈ। ਕਿਵੇਂ ਤੰਗ? ਕਈ ਵਾਰੀ ਬੰਦਾ ਭੁੱਖ ਵਿੱਚ ਆਣ ਕੇ, ਲਾਲਚ ਵਿੱਚ ਆਣ ਕੇ ਗਲਤ ਕਰਮ ਕਰ ਬੈਠਦਾ। ਭੁੱਖ ਵਿੱਚ ਆਣ ਕੇ, ਲਾਲਚ ਵਿੱਚ ਆਣ ਕੇ ਗਲਤ ਕੰਮ ਕਰ ਲੈਂਦਾ, ਫਿਰ ਉਹ ਸਰੀਰ ਨੂੰ ਦੁੱਖ ਮਿਲਦਾ। ਆਖੋ ਸਤਨਾਮ। ਮਿਲਦਾ ਨਾ ਸਰੀਰ ਨੂੰ ਦੁੱਖ। ਬਹੁਤ ਉਦਾਹਰਨਾਂ ਇਹੋ ਜਿਹੀਆਂ ਜਿਨ੍ਹਾਂ ਕੋਲੇ ਧਨ ਦੌਲਤ ਬਹੁਤ ਸੀ, ਪਰ ਫਿਰ ਵੀ ਗਲਤ ਕਰਮ ਕਰ ਲਿਆ ਤੇ ਅੱਜ ਸਰੀਰ ਕਰਕੇ ਦੁਖੀ ਨੇ ਉਹ ਬੰਦੇ। ਜਿਵੇਂ ਆ ਨਵੀਂ ਨਵੀਂ ਉਦਾਹਰਨ ਮੈਂ ਦੇਦਾ, ਮਾਫ ਕਰਨਾ ਜੇ, ਆ ਇੱਕ ਆਈ ਜੀ ਸੀ ਨਾ ਭੁੱਲਰ, ਤੇ ਵੇਖੋ ਕਿੱਡੀ ਵੱਡੀ ਪੋਸਟ ਤੇ ਡਿਊਟੀ ਤੇ ਕਿੰਨੀ ਤਨਖਾਹ ਹੋਵੇਗੀ, ਤਿੰਨ ਸਾਢੇ ਤਿੰਨ ਲੱਖ ਰੁਪਈਆ ਮਹੀਨੇ ਦੀ ਤਨਖਾਹ, ਤੇ ਫਿਰ ਵੀ ਲਾਲਚ ਕਰ ਲਿਆ ਤੇ ਰਿਸ਼ਵਤ ਦੇ ਵਿੱਚ ਫੜਿਆ ਗਿਆ ਹਨਾ, ਤੇ ਅੰਦਰ ਅੱਜ ਉਹ ਜੇਲ੍ਹ 'ਚ ਬੈਠਾ। ਸਰੀਰ ਦੁੱਖ ਕਿਹਨੂੰ ਮਿਲਿਆ? ਸਰੀਰ ਨੂੰ। ਪਛਤਾਵਾ ਕਿਹਨੂੰ? ਸਰੀਰ ਨੂੰ। ਦੁੱਖ ਸਰੀਰ ਨੂੰ ਮਿਲ ਗਿਆ ਨਾ ਦੁੱਖ। ਇਸ ਤਰ੍ਹਾਂ ਬੰਦਾ ਕਈ ਵਾਰੀ ਭੁੱਖ ਵੀ ਰੋਗ ਆ ਇੱਕ, ਜਿਵੇਂ ਆਮ ਰੋਗ ਸਰੀਰ ਨੂੰ ਦੁਖੀ ਕਰਦੇ ਨੇ, ਭੁੱਖ ਵੀ ਜੇ ਬੰਦੇ ਦੀ ਭੁੱਖ ਨਾ ਦੂਰ ਹੋਵੇ ਤਾਂ ਇਹ ਵੀ ਸਰੀਰ ਨੂੰ ਦੁਖੀ ਕਰਦੇ ਨੇ। ਆਖੋ ਸਤਨਾਮ। ਕੱਲਾ ਇਹੋ ਹੀ ਨਹੀਂ, ਹੋਰ ਵੀ ਬਹੁਤ ਉਦਾਹਰਨਾਂ ਨੇ, ਬਹੁਤ ਉਦਾਹਰਨਾਂ ਨੇ। ਕਈ ਸਾਡੇ ਵਰਗੇ ਸਾਡੀ ਲਾਈਨ ਵਿਚਲੇ ਬਾਬੇ ਵੀ ਕਈ ਵਾਰੀ ਉਹਨਾਂ ਦੀ ਭੁੱਖ ਵੀ ਨਹੀਂ ਦੂਰ ਹੁੰਦੀ, ਉਹਨਾਂ ਦੀ ਭੁੱਖ ਵੀ ਨਹੀਂ ਦੂਰ ਹੁੰਦੀ, ਉਹ ਵੀ ਕਈ ਵਾਰੀ ਲਾਲਚ ਵਿੱਚ ਆਣ ਕੇ ਗਲਤ ਕਰਮ ਕਰ ਬੈਠਦੇ ਨੇ, ਫਿਰ ਉਹ ਵੀ ਉਹ ਵੀ ਸਰੀਰ ਨੂੰ ਦੁੱਖ ਮਿਲਦਾ, ਫਿਰ ਇਹ ਵੀ ਰੋਗ ਆ। ਖੈਰ ਗੁਰੂ ਕਿਰਪਾ ਕਰੇ, ਸਮਾਂ ਬੜਾ ਸੀਮਤ ਹੈ ਆਪਣੇ ਕੋਲੇ। ਮੇਰੇ ਪਾਤਸ਼ਾਹ ਜੀ ਕੀ ਫਰਮਾਨ ਕਰਦੇ ਨੇ, ਸਾਨੂੰ ਸਮਝਾਉਂਦੇ ਨੇ ਗੁਰਮੁਖ ਪਿਆਰਿਓ, ਕਹਿੰਦੇ ਜਿਨ੍ਹਾਂ ਦੇ ਚਿੱਤ ਵਿੱਚ ਮਾਲਕ ਵਸ ਗਿਆ, ਜਿਨ੍ਹਾਂ ਨੇ ਗੁਰੂ ਦੀ ਸੰਗਤ ਕਰ ਲਈ, ਉਹਨਾਂ ਦੇ ਜੀਵਨ ਵਿੱਚੋਂ ਸਭ ਦੁੱਖ ਭੁੱਖ ਰੋਗ ਗਏ ਹਰ ਸੇਵਕ ਕੇ। ਜਿਹੜਾ ਉਸ ਮਾਲਕ ਦਾ ਸੇਵਕ ਆ, ਪਰਮੇਸ਼ਰ ਦਾ ਸੇਵਕ ਆ, ਉਹਦੇ ਦੁੱਖ ਭੁੱਖ ਰੋਗ ਖਤਮ ਹੋ ਗਏ। ਤਿਨ ਕੇ ਬੰਧਨ ਤੋੜੀਐ। ਕਹਿੰਦੇ ਇਕੱਲੇ ਦੁੱਖ ਰੋਗ ਹੀ ਨਹੀਂ, ਪਾਤਸ਼ਾਹ ਕਹਿੰਦੇ ਉਹਨਾਂ ਦੇ ਬੰਧਨ ਵੀ ਟੁੱਟ ਜਾਂਦੇ ਨੇ। ਆਖੋ ਸਤਨਾਮ।
ਬੰਧਨ ਵੀ ਵੇਖੋ ਕਿੱਡੀ ਵੱਡੀ ਗੁਰਮੁਖ ਪਿਆਰਿਓ ਬਖਸ਼ਿਸ਼ ਹੈ ਮਾਲਕ ਦੀ, ਉਹਨਾਂ ਦੇ ਬੰਧਨ ਵੀ ਟੁੱਟ ਜਾਂਦੇ ਨੇ। ਸਭ ਦੁੱਖ ਭੁੱਖ ਰੋਗ ਗਏ ਹਰ ਸੇਵਕ ਕੇ, ਜਿਹੜਾ ਹਰੀ ਦਾ ਸੇਵਕ ਆ, ਸਭ ਤਿਨ ਕੇ ਬੰਧਨ ਤੋੜੀਏ। ਪਰ ਮਾਲਕ ਕਿਰਪਾ ਕਰਕੇ ਉਹਨਾਂ ਦੇ ਬੰਧਨ ਵੀ ਤੋੜ ਦਿੰਦਾ। ਹਰ ਕਿਰਪਾ ਤੇ ਹੋਵਾ ਹਰ ਭਗਤ, ਹਰੀ ਪਰਮੇਸ਼ਰ ਦੀ ਕਿਰਪਾ ਨਾਲ ਉਹਦਾ ਪਿਆਰਾ ਭਗਤ ਬਣਦਾ ਜੇ। ਜੇ ਮਾਲਕ ਦੀ ਪਰਮੇਸ਼ਰ ਦੀ ਕਿਰਪਾ ਹੋਵੇ ਫਿਰ ਉਹਦਾ ਭਗਤ ਬਣ ਜਾਂਦਾ। ਹਰ ਕਿਰਪਾ ਤੇ ਹੋਆ ਹਰ ਭਗਤ, ਹਰ ਭਗਤ ਜਨਾਂ ਕੇ ਮੋਹ ਡਿਠੈ ਜਗਤ ਸਭ ਲੋੜੀਐ। ਪਾਤਸ਼ਾਹ ਕਹਿੰਦੇ ਮੂੰਹ ਡਿਠੈ, ਮੂੰਹ ਜੋੜ ਕੇ ਉਹਨਾਂ ਦੀ ਸੰਗਤ ਕਰੀਏ। ਫਿਰ ਕਈ ਵਾਰੀ ਆਪਾਂ ਕਹਿੰਦੇ ਨਾ ਵੇਖ ਕਿੱਦਾਂ ਮੂੰਹ ਜੋੜ ਕੇ ਬੈਠੇ ਹੀ ਹੋ। ਕਈ ਵਾਰੀ ਆਪਾਂ ਸ਼ਬਦ ਆਮ ਵਰਤ ਲੈਂਦੇ ਆ ਵੀ ਆਹ ਦੇਖੋ ਕਿੱਦਾਂ ਮੂੰਹ ਜੋੜ ਕੇ ਬੈਠੇ ਆ। ਪਾਤਸ਼ਾਹ ਕਹਿੰਦੇ ਆਮ ਬੰਦੇ ਆਪਾਂ ਦੇਖਦੇ ਆ ਮੂੰਹ ਜੋੜ ਜੋੜ ਕੇ ਗੱਲਾਂ ਕਰਦੇ, ਭਾਵ ਇਕੱਠੇ ਹੋ ਕੇ ਗੱਲਾਂ ਕਰਦੇ। ਤੇ ਪਾਤਸ਼ਾਹ ਕਹਿੰਦੇ ਗੁਰੂ ਦੇ ਰੱਬ ਦੇ ਪਿਆਰਿਆਂ ਨਾਲ ਮੂੰਹ ਜੋੜ ਜੋੜ ਕੇ ਸੰਗਤ ਕਰਨੀ, ਭਾਵ ਇੱਕ ਜਗ੍ਹਾ ਬੈਠ ਕੇ ਗੁਰੂ ਦੇ ਪਿਆਰਿਆਂ ਦੇ ਨਾਲ ਸੰਗਤ ਕਰਨੀ। ਆਖੋ ਸਤਨਾਮ। ਕਹਿੰਦੇ ਫਿਰ ਇਹ ਤੇਰਾ ਗੁਰਮੁਖ ਪਿਆਰਿਆ, ਜਦੋਂ ਤੂੰ ਇਹ ਸੰਗਤ ਕਰੇਂਗਾ ਸਰੀਰ ਵਿੱਚੋਂ ਦੁੱਖ ਰੋਗ ਹਉਮੈ ਰੋਗ ਸਭ ਖਤਮ ਹੋ ਜਾਣਗੇ। ਵੇਖੋ ਕਿੱਡੇ ਵਧੀਆ ਵਧੀਆ ਪਿਆਰੇ ਪਿਆਰੇ ਸਬਜੈਕਟ ਨੇ ਗੁਰਮੁਖ ਪਿਆਰਿਓ ਸਤਿਗੁਰਾਂ ਦੀ ਬਾਣੀ ਅੰਦਰ। ਜਦੋਂ ਆਪਾਂ ਜਿਵੇਂ ਜਿਵੇਂ ਬਾਣੀ ਨੂੰ ਪੜ੍ਹਾਂਗੇ ਤੇ ਅੰਦਰ ਦੇ ਦੁੱਖ ਦੂਰ ਹੁੰਦੇ ਨੇ। ਜਿਹੜੇ ਜਿਨ੍ਹਾਂ ਨੇ ਸੁਣ ਲਿਆ ਨਾ ਗੁਰਬਾਣੀ ਨੂੰ ਮਨ ਕਰਕੇ ਪਿਆਰ ਦੇ ਨਾਲ, ਤੇ ਅੰਦਰੋਂ ਕਈ ਤਰ੍ਹਾਂ ਦੇ ਰੋਗ ਜਿਹੜੇ ਕਦੀ ਆਪਾਂ ਸੁਣੇ ਹੀ ਨਹੀਂ, ਸੁਣੇ ਹੀ ਨਹੀਂ ਕਈ ਵਾਰੀ, ਉਹ ਵੀ ਅੰਦਰੋਂ ਰੋਗ ਜਿਹੜੇ ਗੁਰਮੁਖ ਪਿਆਰਿਓ ਦੂਰ ਹੋ ਜਾਂਦੇ ਨੇ। ਇੱਕ ਸਤਿਗੁਰਾਂ ਦੀ ਬਾਣੀ ਹੈ, ਗੁਰੂ ਦਾ ਸ਼ਬਦ, ਜਿਹੜੇ ਅੰਦਰੋਂ ਰੋਗ ਦੂਰ ਕਰਦੇ ਨੇ। ਪ੍ਰੋਫੈਸਰ ਸਾਹਿਬ ਸਿੰਘ ਨੇ ਜਦੋਂ ਟੀਕਾ ਲਿਖਿਆ ਸੀ ਨਾ, ਅਰਥ ਕੀਤੇ ਸਤਿਗੁਰਾਂ ਦੀ ਬਾਣੀ ਦੇ, ਤੇ ਉਹਨਾਂ ਨੇ ਜਦੋਂ ਅਰਥ ਕੀਤੇ ਤੇ ਜਿਹੜਾ ਉਹਨਾਂ ਨੇ ਗ੍ਰੰਥ ਲਿਖਿਆ ਉਹਦੇ ਉੱਪਰ ਲਿਖਿਆ ਸੀ ਗੁਰਬਾਣੀ ਦਰਪਣ। ਕੀ ਲਿਖਿਆ ਸੀ ਜੀ? ਗੁਰਬਾਣੀ ਦਰਪਣ। ਤੇ ਦਰਪਣ ਦਾ ਭਾਵ ਅਰਥ ਹੁੰਦਾ ਜੇ ਸ਼ੀਸ਼ਾ। ਤੇ ਗੁਰਮੁਖ ਪਿਆਰਿਓ ਸ਼ੀਸ਼ਾ ਕਿਉਂ ਲਿਖਿਆ ਉਹਨਾਂ ਨੇ, ਗੁਰਬਾਣੀ ਦਰਪਣ ਕਿਉਂ ਲਿਖਿਆ? ਸ਼ੀਸ਼ਾ ਆਪਾਂ ਘਰਾਂ ਦੇ ਵਿੱਚ ਲਾਉਂਦੇ ਆ ਤੇ ਆਪਾਂ ਸ਼ੀਸ਼ੇ ਵਿੱਚ ਮੂੰਹ ਦੇਖਦੇ ਆ। ਸ਼ੀਸ਼ਾ ਸਾਨੂੰ ਦੱਸਦਾ ਵੀ ਤੇਰੇ ਮੂੰਹ ਤੇ ਦਾਗ ਲੱਗਾ, ਜਾਂ ਆਪਣਾ ਮੂੰਹ ਧੋ ਲਾ। ਤੇਰੇ ਕੱਪੜੇ ਤੇ ਦਾਗ ਲੱਗਾ, ਜਾਂ ਆਪਣਾ ਕੱਪੜਾ ਧੋ ਲਾ। ਤੇਰੀ ਪੱਗ ਦਾ ਲੜ ਸਹੀ ਨਹੀਂ, ਜਾਂ ਲੜ ਸਹੀ ਕਰ ਲਾ। ਤੇਰੇ ਦਾਗ ਲੱਗਾ ਹੋਇਆ ਧੋ ਲਾ। ਇਦਾਂ ਹੀ ਹੈ ਨਾ, ਸ਼ੀਸ਼ਾ ਸਾਨੂੰ ਦੱਸਦਾ, ਸ਼ੀਸ਼ਾ ਸਾਨੂੰ ਦੱਸਦਾ। ਇਸੇ ਤਰ੍ਹਾਂ ਸਤਿਗੁਰਾਂ ਦੀ ਬਾਣੀ ਗੁਰਬਾਣੀ ਦਰਪਣ, ਇਹ ਸਾਡੇ ਅੰਦਰਲੇ ਦਾਗ ਦੱਸਦੀ ਏ। ਆਖੋ ਸਤਨਾਮ।
ਤੇਰੇ ਅੰਦਰ ਕਿਹੜੇ ਕਿਹੜੇ ਦਾਗ ਲੱਗੇ ਨੇ, ਤੇਰੇ ਅੰਦਰ ਕਿਹੜੀ ਕਿਹੜੀ ਬਿਮਾਰੀ ਹੈ, ਕਿੰਨਾ ਕੁ ਤੂੰ ਅੰਦਰੋਂ ਲਿਬੜਿਆ ਹੋਇਆ, ਕਿੰਨਾ ਕੁ ਤੂੰ ਅੰਦਰੋਂ ਪਲੀਤ ਹੈ। ਇਹ ਸਤਿਗੁਰਾਂ ਦੀ ਬਾਣੀ ਸਾਨੂੰ ਅੰਦਰਲੇ ਦਾਗ ਦੱਸਦੀ ਹੈ। ਗੁਰਮੁਖ ਪਿਆਰੇ, ਵਡਭਾਗੇ ਆ, ਸਤਿਗੁਰਾਂ ਦੇ ਪਾਵਨ ਚਰਨਾਂ ਦੀ ਹਾਜ਼ਰੀ ਭਰ ਰਹੇ ਆ। ਸਤਿਗੁਰੂ ਕਿਰਪਾ ਕਰਨ, ਆਪਣੇ ਚਰਨਾਂ ਦਾ ਪਿਆਰ ਬਖਸ਼ਿਸ਼ ਕਰਨ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਪਾਤਸ਼ਾਹ ਦੇ ਪਾਵਨ ਚਰਨਾਂ ਦੀ ਆਪ ਜੀ ਨੇ ਹਾਜ਼ਰੀ ਭਰੀ ਹੈ। ਸਤਿਗੁਰੂ ਕਿਰਪਾ ਕਰਨ, ਹਰ ਮੈਦਾਨੇ ਫਤਿਹ ਬਖਸ਼ਿਸ਼ ਕਰਨ। ਪੱਚੀ ਤਰੀਕ ਨੂੰ ਧੰਨ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਸ਼ਹੀਦੀ ਦਿਨ ਹੈ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਆਪ ਆਪਣੇ ਪਰਿਵਾਰਾਂ ਸਮੇਤ ਗੁਰਦੁਆਰਾ ਸਾਹਿਬ ਪਹੁੰਚਣਾ, ਸੁਖਮਨੀ ਸਾਹਿਬ ਦੇ ਜਾਪ ਤੇ ਕਥਾ ਵਿਚਾਰ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਿੱਥੋਂ ਤੱਕ ਵੀ ਆਵਾਜ਼ ਆ ਰਹੀ ਹੈ, ਸੋ ਆਪਾਂ ਪਰਿਵਾਰਾਂ ਸਮੇਤ ਹਾਜ਼ਰੀ ਲਵਾ ਕੇ ਆਪਣਾ ਜੀਵਨ ਸਫਲਾ ਬਣਾਉਣਾ। ਆਈਆਂ ਸੰਗਤਾਂ ਦਾ ਧੰਨਵਾਦ। ਹੋਈ ਗਿਆਰਾਂ ਵਜੇ ਸਮਾਪਤੀ ਹੋ ਜਾਣੀ ਗੁਰਮੁਖ ਪਿਆਰਿਓ, ਇਹ ਵੀ ਬੇਨਤੀ ਪ੍ਰਵਾਨ ਕਰਿਓ ਜੇ, ਇੰਨੀ ਕੁ ਬੇਨਤੀ ਵੀ ਕਿ ਗਿਆਰਾਂ ਵਜੇ ਟੋਟਲ ਸਮਾਪਤੀ, ਸਾਰੀ ਸਮਾਪਤੀ ਹੈ। ਸੋ ਇਸ ਕਰਕੇ ਸਮੇਂ ਨਾਲ ਗੁਰਦੁਆਰਾ ਸਾਹਿਬ ਪਹੁੰਚਣ ਦੀ ਕਿਰਪਾਲਤਾ ਕਰਿਓ। ਹੋਈਆਂ ਗਲਤੀਆਂ ਦੀ ਖਿਮਾ, ਪਾਤਸ਼ਾਹ ਦੇ ਚਰਨਾਂ ਅੰਦਰ ਝੁਕਾਓ ਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।